ਹੌਲਦਾਰ ਰਜਿੰਦਰ ਸਿੰਘ। ਉਹ ਬੰਦਿਆਂ ਦਾ ਮੈਨੂੰ ਉਹ ਕਰ ਗਿਆ, ਮੇਰੇ ਨੂੰ ਮਾਰ ਗਿਆ ਮੇਰੇ ਬੰਦਿਆਂ, ਮੈਨੂੰ ਪਤਾ ਹੀ ਨਹੀਂ, ਮੈਨੂੰ ਬਾਅਦ ਗਿਆ ਪਤਾ।
ਅੱਜ ਸਵੇਰੇ 3:30 ਵਜੇ ਸਾਡੀ ਐਮਰਜੈਂਸੀ ਰਿਸਪਾਂਸ ਜਿਹੜੀ ਗੱਡੀ ਹੈਗੀ ਆ 112 ਦੀ, ਉਹ ਪੈਟਰੋਲਿੰਗ ਤੇ ਸੀ ਮੁਕੇਰੀਆਂ ਦੇ ਵਿੱਚ। ਉਹਨਾਂ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਕਿ ਹਾਈਵੇ ਦੇ ਉੱਤੇ ਮੁਕੇਰੀਆਂ ਸ਼ੂਗਰ ਮਿਲ ਦੇ ਸਾਹਮਣੇ ਇੱਕ ਕੋਈ ਅਨਆਇਡੈਂਟੀਫਾਈ ਸਮਾਨ ਪਿਆ, ਕੁਝ ਬੋਰੇ ਪਏ ਹੋਏ ਆ ਤੇ ਉਹਨਾਂ ਨੂੰ ਰਿਮੂਵ ਕੀਤਾ ਜਾਵੇ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ। ਤਾਂ ਤੁਰੰਤ ਸਾਡੀ ਜਿਹੜੀ ਟੀਮ ਹੈ ਉੱਥੇ ਪਹੁੰਚੀ ਔਰ ਸਾਡੇ ਹੈੱਡ ਕਾਂਸਟੇਬਲ ਰਜਿੰਦਰ ਕੁਮਾਰ ਔਰ PHG ਜਿਹੜੇ ਹੈਗੇ ਸੀ ਅਜੈਬ ਸਿੰਘ, ਇਹ ਦੋਨੋਂ ਉਤਰ ਕੇ ਔਰ ਬੋਰੇ ਪਾਸੇ ਕਰ ਰਹੇ ਸੀ ਔਰ ਪਿੱਛੇ ਤੋਂ ਜਲੰਧਰ ਸਾਈਡ ਤੋਂ ਇੱਕ ਗੱਡੀ ਆਈ ਜਿਨ੍ਹਾਂ ਨੇ ਬਹੁਤ ਜ਼ੋਰ ਨਾਲ ਉਹਨਾਂ ਦੇ ਵਿੱਚ ਸਟਰਕ ਕੀਤਾ, ਉਹਨਾਂ ਨੂੰ ਟੱਕਰ ਮਾਰੀ ਔਰ ਉੱਥੋਂ ਉਹ ਚਲੀ ਗਈ। ਔਰ ਅਸੀਂ ਮੌਕੇ ਤੇ ਪਹੁੰਚ ਕੇ ਦੋਨਾਂ ਇੰਜਰਡ ਜਿਹੜੇ ਸਾਡੇ ਮੁਲਾਜ਼ਮ ਨੇ ਇਹਨਾਂ ਨੂੰ ਐਮਰਜੈਂਸੀ ਦੇ ਵਿੱਚ ਐਡਮਿਟ ਕਰਵਾਇਆ, ਜਿੱਥੇ ਦੋਨਾਂ ਦਾ ਇਲਾਜ ਚੱਲ ਰਿਹਾ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਗੱਡੀ ਟਰੇਸ ਕਰਨ ਦੀ। FIR ਦਰਜ ਕਰ ਦਿੱਤੀ ਹੈ ਤੇ ਸਾਡੀ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲ ਰਹੀ ਹੈ।